ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਬੇਸਣ ਦੀ ਬਰਫੀ, ਬਿਲਕੁਲ ਹੀ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹਨੂੰ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਸੀਂ ਪਹਿਲੀ ਵਾਰ ਵੀ ਬੇਸਣ ਦੀ ਬਰਫੀ ਬਣਾ ਰਹੇ ਹੋ ਤਾਂ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਬੇਸਣ ਦੀ ਬਰਫੀ ਬਣਾਈ ਜਾਂਦੀ ਆ। ਬੇਸਣ ਦੀ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਕਿਸੇ ਭਾਰੇ ਤਲੇ ਵਾਲੀ ਕੜਾਹੀ ਰੱਖਣੀ ਹੈ। ਇਹਦੇ ਵਿੱਚ ਪਾਵਾਂਗੇ ਪੌਣਾ ਕੱਪ ਅਸੀਂ ਦੇਸੀ ਘਿਓ ਦਾ। ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਦਾ ਨਾਪ ਲੈ ਲੈਣਾ, ਸਾਰਾ ਨਾਪ ਅਸੀਂ ਇਸੇ ਨਾਲ ਹੀ ਲਵਾਂਗੇ। ਪੌਣਾ ਕੱਪ ਅਸੀਂ ਘਿਓ ਦਾ ਲਿਆ ਸੀ ਤੇ 1 ਕੱਪ ਇਹਦੇ ਵਿੱਚ ਅਸੀਂ ਪਾਵਾਂਗੇ ਬੇਸਣ ਦਾ। ਬੇਸਣ ਨੂੰ ਅਸੀਂ ਛਾਣ ਕੇ ਲੈ ਲੈਣਾ ਆ। ਬਿਲਕੁਲ ਸਲੋ ਗੈਸ ਤੇ ਅਸੀਂ ਬੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ, ਜ਼ਿਆਦਾ ਹਾਈ ਫਲੇਮ ਨਹੀਂ ਕਰਨੀ। ਸਲੋ ਟੂ ਮੀਡੀਅਮ ਗੈਸ ਤੇ ਅਸੀਂ ਬੇਸਣ ਨੂੰ ਲਗਾਤਾਰ ਚਲਾਉਂਦੇ ਹੋਏ 2-3 ਮਿੰਟ ਲਈ ਭੁੰਨ ਲਾਂਗੇ। ਹਲਵਾਈ ਜਿਹੜੇ ਆ ਜਿੰਨਾ ਬੇਸਣ ਲੈਂਦੇ ਆ ਉਨਾ ਹੀ ਘਿਓ ਲੈਂਦੇ ਆ, ਪਰ ਅਸੀਂ ਘਰੇ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਕਰਕੇ ਘਿਓ ਥੋੜ੍ਹਾ ਅਸੀਂ ਘੱਟ ਹੀ ਲਵਾਂਗੇ। ਪੌਣਾ ਕੱਪ ਅਸੀਂ ਘਿਓ ਦਾ ਲਿਆ ਸੀ, 1 ਕੱਪ ਬੇਸਣ ਦਾ ਲਿਆ ਸੀਗਾ। ਬਿਲਕੁਲ ਸਹੀ ਨਾਪ ਹੈ ਇਹ ਜਿਹੜਾ ਬਰਫੀ ਬਣਾਉਣ ਦਾ। 2 ਮਿੰਟ ਲਈ ਅਸੀਂ ਬੇਸਣ ਨੂੰ ਭੁੰਨ ਲਿਆ ਆ। ਹੁਣ ਇਹਦੇ ਵਿੱਚ ਪਾਵਾਂਗੇ 2 ਚਮਚ ਅਸੀਂ ਮੈਦੇ ਦੇ। ਮੈਦਾ ਪਾਉਣ ਨਾਲ ਜਿਹੜਾ ਬਰਫੀ ਦਾ ਟੈਕਸਚਰ ਆ ਇੱਕਦਮ ਕਰੀਮੀ ਜਿਹਾ ਆਉਂਦਾ ਆ। ਜੇ ਤੁਸੀਂ ਥੋੜ੍ਹੀ ਜਿਹੀ ਦਰਦਰੀ ਜਿਹੀ ਬਰਫੀ ਪਸੰਦ ਕਰਦੇ ਹੋ ਤਾਂ ਤੁਸੀਂ 2 ਚਮਚ ਇਹਦੇ ਵਿੱਚ ਸੂਜੀ ਦੇ ਐਡ ਕਰ ਸਕਦੇ ਹੋ। ਇਹਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ 5 ਤੋਂ 7 ਮਿੰਟ ਲੱਗਣਗੇ ਸਾਨੂੰ ਭੁੰਨਣ ਨੂੰ। ਦੇਖੋ, ਘਿਓ ਤੁਹਾਨੂੰ ਪਹਿਲਾਂ ਘੱਟ ਲੱਗੂਗਾ, ਪਰ ਜਿਵੇਂ ਜਿਵੇਂ ਆਪਣਾ ਬੇਸਣ ਭੁੰਨਦਾ ਜਾਂਦਾ ਹੈ ਉਵੇਂ ਉਵੇਂ ਘਿਓ ਨੂੰ ਛੱਡਦਾ ਜਾਂਦਾ ਆ। ਲਗਾਤਾਰ ਚਲਾਉਂਦੇ ਹੋਏ ਅਸੀਂ ਇਹਨੂੰ ਭੁੰਨ ਲੈਣਾ ਹੈ ਬੇਸਣ ਨੂੰ। ਦੇਖੋ, ਇਸ ਤਰੀਕੇ ਨਾਲ ਅਸੀਂ ਚਲਾਉਂਦੇ ਹੋਏ ਮੈਨੂੰ 5 ਤੋਂ 6 ਮਿੰਟ ਹੋ ਚੁੱਕੇ ਸੀ। ਬੇਸਣ ਨੇ ਘਿਓ ਛੱਡਣਾ ਬਿਲਕੁਲ ਸ਼ੁਰੂ ਕਰ ਦਿੱਤਾ ਆ। ਇਹਦਾ ਰੰਗ ਅਸੀਂ ਬਿਲਕੁਲ ਚੇਂਜ ਨਹੀਂ ਕਰਨਾ ਬੇਸਣ ਦਾ, ਲਗਾਤਾਰ ਚਲਾਉਂਦੇ ਹੋਏ ਅਸੀਂ ਪਕਾ ਲਵਾਂਗੇ। ਜਦੋਂ ਇਹ ਬੇਸਣ ਵਿੱਚ ਤੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇ ਤੇ ਬੇਸਣ ਆਪਣਾ ਘਿਓ ਛੱਡਣਾ ਸ਼ੁਰੂ ਕਰ ਦੇਵੇ, ਉਦੋਂ ਤੱਕ ਅਸੀਂ ਪਕਾ ਕੇ ਤਿਆਰ ਕਰਾਂਗੇ। ਜ਼ਿਆਦਾ ਡਾਰਕ ਕਲਰ ਨਹੀਂ ਕਰਨਾ ਅਸੀਂ ਬੇਸਣ ਦਾ। ਲਗਾਤਾਰ ਚਲਾਉਂਦੇ ਹੋਏ ਦੇਖੋ ਅਸੀਂ ਪਕਾ ਲਿਆ। ਮੈਨੂੰ 5 ਤੋਂ 7 ਮਿੰਟ ਹੋ ਚੁੱਕੇ ਸੀ ਬੇਸਣ ਨੂੰ ਭੁੰਨਦੇ ਨੂੰ। ਦੇਖੋ, ਕਲਰ ਬਿਲਕੁਲ ਚੇਂਜ ਨਹੀਂ ਕੀਤਾ ਅਸੀਂ, ਬਿਲਕੁਲ ਸਲੋ ਗੈਸ ਤੇ ਹੀ ਪਕਾ ਕੇ ਤਿਆਰ ਕਰਾਂਗੇ। ਬੇਸਣ ਸਾਡਾ ਦੇਖੋ ਬਿਲਕੁਲ ਭੁੰਨ ਚੁੱਕਿਆ ਆ, ਅਸੀਂ ਕਲਰ ਚੇਂਜ ਨਹੀਂ ਕੀਤਾ ਹੈਗਾ ਬਿਲਕੁਲ ਵੀ। ਖੁਸ਼ਬੂ ਆਣੀ ਸ਼ੁਰੂ ਹੋ ਗਈ ਹੈ। ਹੁਣ ਇਹਨੂੰ ਅਸੀਂ ਅਲੱਗ ਰੱਖ ਦਾਂਗੇ। ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇੱਕ ਪੈਨ ਵਿੱਚ ਪਾਵਾਂਗੇ, ਜਿਹੜੇ ਕੱਪ ਨਾਲ ਅਸੀਂ ਬੇਸਣ ਲਿਆ ਸੀ ਉਸੇ ਕੱਪ ਨਾਲ ਅਸੀਂ ਲਵਾਂਗੇ 1 ਕੱਪ ਚੀਨੀ ਤੇ ਅੱਧਾ ਕੱਪ ਪਾਣੀ ਦਾ ਐਡ ਕਰਾਂਗੇ। ਇਹਨੂੰ ਚਾਸ਼ਨੀ ਨੂੰ ਅਸੀਂ ਪਕਾ ਲਵਾਂਗੇ, ਚਿਪਚਿਪੀ ਹੋਣ ਤੱਕ ਪਕਾਵਾਂਗੇ, ਜ਼ਿਆਦਾ ਤਾਰ ਨਹੀਂ ਬਣਾਉਣੀ ਇਹਦੀ। ਉਦੋਂ ਤੱਕ ਅਸੀਂ ਆਪਣਾ ਕੋਈ ਵੀ ਤੁਸੀਂ ਟਰੇ ਜਾਂ ਪਲੇਟ ਵਿੱਚ ਘਿਓ ਲਗਾ ਕੇ ਇਹਨੂੰ ਤਿਆਰ ਕਰਕੇ ਰੱਖ ਸਕਦੇ ਹੋ, ਕਿਉਂਕਿ ਇਹਦੇ ਵਿੱਚ ਅਸੀਂ ਬਰਫੀ ਜਮਾ ਕੇ ਤਿਆਰ ਕਰਨੀ ਹੈ। ਇਹਨੂੰ ਤੁਸੀਂ ਪਹਿਲਾਂ ਹੀ ਤਿਆਰ ਕਰਕੇ ਰੱਖ ਲੈਣਾ ਆ। ਤੁਸੀਂ ਇਹਦੀ ਥਾਂ ਤੇ ਪਲੇਟ ਵੀ ਲੈ ਸਕਦੇ ਹੋ ਜੇ ਤੁਹਾਡੇ ਕੋਲ ਟਰੇ ਨਹੀਂ ਹੈਗੀ ਤਾਂ। ਇੱਧਰ ਆਪਣੀ ਚਾਸ਼ਨੀ ਵੀ ਪੱਕ ਕੇ ਤਿਆਰ ਹੋ ਚੁੱਕੀ ਹੈ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਇਲਾਇਚੀ ਪਾਊਡਰ ਫਲੇਵਰ ਲਈ, 1 ਪਿੰਚ ਪਾਵਾਂਗੇ ਇਹਦੇ ਵਿੱਚ ਯੈਲੋ ਫੂਡ ਕਲਰ। ਇਹਦੇ ਨਾਲ ਜਿਹੜਾ ਬਰਫੀ ਦਾ ਕਲਰ ਵਧੀਆ ਆ ਜਾਂਦਾ ਹੈ। ਜਿਹੜੇ ਹਲਵਾਈ ਯੂਜ਼ ਕਰਦੇ ਆ ਬਰਫੀ ਤੇ ਲੱਡੂਆਂ ਵਿੱਚ ਕਲਰ, ਅਸੀਂ ਉਹੀ ਯੂਜ਼ ਕੀਤਾ ਇਹਦੇ ਵਿੱਚ, ਖਾਣ ਵਾਲਾ ਕਲਰ ਹੁੰਦਾ ਇਹ।
ਦੇਖੋ, ਚਾਸ਼ਨੀ ਨੂੰ ਥੋੜ੍ਹਾ ਜਿਹਾ ਅਸੀਂ ਚੈੱਕ ਕਰ ਲਾਂਗੇ, ਥੋੜ੍ਹੀ ਜਿਹੀ ਉਂਗਲਾਂ 'ਤੇ ਲਗਾ ਕੇ ਦੇਖ ਲਾਂਗੇ ਤੇ ਇੱਕ ਤਾਰ ਬਣਨ ਤੋਂ ਪਹਿਲਾਂ ਹੀ ਅਸੀਂ ਇਹਨੂੰ ਗੈਸ ਦੀ ਫਲੇਮ ਬੰਦ ਕਰ ਦਾਂਗੇ, ਜ਼ਿਆਦਾ ਤਾਰ ਨਹੀਂ ਬਣਾਉਣੀ ਹੈਗੀ। ਦੇਖੋ, ਤਾਰ ਬਣਨ ਤੋਂ ਪਹਿਲਾਂ ਹੀ ਥੋੜ੍ਹੀ ਚਿਪਚਿਪੀ ਹੋ ਚੁੱਕੀ ਹੈ। ਹੁਣ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਅਸੀਂ ਇਹ ਬੇਸਣ ਨੂੰ, ਜਿਹੜੇ ਬੇਸਣ ਭੁੰਨ ਕੇ ਰੱਖਿਆ ਸੀ, ਉਹਦੇ ਵਿੱਚ ਚਾਸ਼ਨੀ ਨੂੰ ਐਡ ਕਰ ਦਾਂਗੇ। ਗੈਸ ਦੀ ਫਲੇਮ ਅਸੀਂ ਬੰਦ ਹੀ ਰੱਖਣੀ ਹੈ, ਕਿਉਂਕਿ ਬੇਸਣ ਵੀ ਆਪਣਾ ਗਰਮ ਹੈ ਤੇ ਚਾਸ਼ਨੀ ਵੀ ਗਰਮ ਹੁੰਦੀ ਹੈ। ਇਹਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਮਿਕਸ ਕਰ ਲਾਂਗੇ। ਗੈਸ ਨੂੰ ਬਿਲਕੁਲ ਹੀ ਅਸੀਂ ਔਨ ਨਹੀਂ ਕਰਨਾ ਹੈਗਾ, ਕਿਉਂਕਿ ਜਿਵੇਂ ਜਿਵੇਂ ਬੇਸਣ ਠੰਡਾ ਹੁੰਦਾ ਜਾਂਦਾ ਹੈ, ਉਵੇਂ ਉਵੇਂ ਹੀ ਗਾੜਾ ਹੁੰਦਾ ਜਾਂਦਾ ਆ। ਜੇ ਤੁਸੀਂ ਜ਼ਿਆਦਾ ਪਕਾਉਂਦੇ ਹੋ ਚਾਸ਼ਨੀ ਨੂੰ, ਇੱਕ ਤਾਰ ਜਾਂ ਦੋ ਤਾਰ ਦੀ ਕਰਦੇ ਹੋ, ਤਾਂ ਤੁਹਾਡੀ ਬਰਫੀ ਬਿਲਕੁਲ ਜੰਮ ਕੇ ਤਿਆਰ ਨਹੀਂ ਹੋਊਗੀ, ਬਹੁਤ ਜ਼ਿਆਦਾ ਹਾਰਡ ਹੋ ਜਾਂਦੀ ਆ ਤੇ ਬਿਲਕੁਲ ਹੀ ਟੁੱਟਣ ਲੱਗ ਜਾਂਦੀ ਹੈ। ਇਸ ਕਰਕੇ ਅਸੀਂ ਚਾਸ਼ਨੀ ਜ਼ਿਆਦਾ ਨਹੀਂ ਪਕਾਣੀ। ਜਦੋਂ ਇੱਕ ਤਾਰ ਬਣਨੀ ਸ਼ੁਰੂ ਹੋ ਜਾਵੇ, ਉਹ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ। ਤੇ ਅਸੀਂ ਬੇਸਣ ਵਿੱਚ ਜਦੋਂ ਚਾਸ਼ਨੀ ਪਾਣੀ ਹੈ ਤਾਂ ਬਿਲਕੁਲ ਹੀ ਫਲੇਮ ਔਨ ਨਹੀਂ ਕਰਨੀ। ਥੋੜ੍ਹਾ ਜਿਹਾ ਅਸੀਂ ਬੈਟਰ ਇੱਕ ਪਲੇਟ ਵਿੱਚ ਪਾ ਕੇ ਠੰਡਾ ਕਰਕੇ ਦੇਖ ਲਾਂਗੇ। ਦੇਖੋ, ਜੇ ਐਵੇਂ ਬੈਟਰ ਥੋੜ੍ਹਾ ਇਕੱਠਾ ਹੋ ਰਿਹਾ, ਇਹਦਾ ਮਤਲਬ ਜਿਹੜਾ ਆਪਣਾ ਬੇਸਣ ਹੈ ਬਿਲਕੁਲ ਪਰਫੈਕਟ ਹੈ ਬਰਫੀ ਜਮਾਉਣ ਲਈ। ਦੇਖੋ, ਅਸੀਂ ਲਗਾਤਾਰ ਚਲਾਉਂਦੇ ਹੋਏ ਠੰਡਾ ਕਰ ਲਿਆ ਹੈ ਇਹਨੂੰ। ਤੁਸੀਂ ਪੱਖੇ ਦੀ ਹਵਾ ਵਿੱਚ ਰੱਖ ਕੇ ਵੀ ਠੰਡਾ ਕਰ ਸਕਦੇ ਹੋ। ਚਾਸ਼ਨੀ ਪਾਉਣ ਤੋਂ ਬਾਅਦ ਅਸੀਂ ਬਿਲਕੁਲ ਵੀ ਗੈਸ ਦੇ ਉੱਪਰ ਨਹੀਂ ਪਕਾਇਆ ਇਹਨੂੰ। ਜੇ ਤੁਹਾਨੂੰ ਲੱਗੇ ਤਾਂ ਥੋੜ੍ਹਾ ਜਿਹਾ ਇਹ ਜ਼ਿਆਦਾ ਲਿਕੁਇਡ ਹੈ, ਤੁਸੀਂ 2 ਮਿੰਟ ਲਈ ਪਕਾ ਸਕਦੇ ਹੋ। ਇਹਨੂੰ ਠੰਡਾ ਕਰਕੇ ਅਸੀਂ ਆਪਣੇ ਟਰੇ ਵਿੱਚ ਸ਼ਿਫਟ ਕਰ ਦਾਂਗੇ। ਇਹਦੇ ਵਿੱਚ ਅਸੀਂ ਸੈੱਟ ਕਰ ਲਾਂਗੇ ਇਹਨੂੰ ਸਾਰੇ ਨੂੰ। ਬਰਫੀ ਜਮਾਨ ਵਿੱਚ ਜੇ ਤੁਸੀਂ ਡਰਾਈ ਫਰੂਟ ਯੂਜ਼ ਕਰਨਾ ਚਾਹੁੰਦੇ ਹੋ ਤਾਂ ਉੱਪਰ ਤੋਂ ਤੁਸੀਂ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ, ਪਰ ਅਸੀਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਰਫੀ ਨੂੰ ਅਸੀਂ ਸੈਲਫ ਤੇ ਰੱਖ ਕੇ 4 ਤੋਂ 5 ਘੰਟੇ ਲਈ ਠੰਡਾ ਹੋਣ ਦੇਵਾਂਗੇ। ਅਸੀਂ ਫਰਿੱਜ ਵਿੱਚ ਰੱਖ ਕੇ ਠੰਡੀ ਨਹੀਂ ਕਰਨੀ, ਨਹੀਂ ਤਾਂ ਇਹ ਜਿਹੜਾ ਆਇਲ ਹੈ ਸਾਰਾ ਬਾਅਦ ਵਿੱਚ ਜਦੋਂ ਅਸੀਂ ਫਰਿੱਜ ਤੋਂ ਬਾਹਰ ਕੱਢਦੇ ਹਾਂ, ਕਾਫੀ ਜ਼ਿਆਦਾ ਗਿੱਲੀ ਹੋ ਜਾਂਦੀ ਹੈ ਆਇਲ ਨਾਲ ਜਾਂ ਤੁਸੀਂ ਜਿਹੜਾ ਘਿਓ ਯੂਜ਼ ਕੀਤਾ ਆ। 4 ਤੋਂ 5 ਘੰਟੇ ਹੋ ਗਏ ਸੀ। ਦੇਖੋ, ਇਸ ਤਰੀਕੇ ਨਾਲ ਬਰਫੀ ਨੂੰ ਪਈ ਨੂੰ ਬਿਲਕੁਲ ਜੰਮ ਚੁੱਕੀ ਹੈ। ਹੁਣ ਇਹਦੇ ਅਸੀਂ ਪੀਸ ਕਟਿੰਗ ਕਰ ਲਾਂਗੇ। ਬਹੁਤ ਜ਼ਿਆਦਾ ਸੌਫਟ ਇਹ ਬਰਫੀ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਹੀ ਆਸਾਨ ਤਰੀਕਾ ਹੈ ਬਰਫੀ ਬਣਾਉਣ ਦਾ, ਤੁਸੀਂ ਵੀ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖੋ, ਤੁਹਾਨੂੰ ਇੱਕ ਵਾਰ ਤੋੜ ਕੇ ਦਿਖਾਉਂਦੇ ਆ ਬਰਫੀ ਕਿੰਨੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।